ਅੱਜ ਦੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਅੱਜ California ਦੇ ਵਿੱਚ ਬੜਾ ਹਿਸਟੋਰੀਕਲ ਡੇ ਹੈਗਾ, ਖਾਸ ਕਰਕੇ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਜੋ S B five oh nine ਆ। ਆਪਾਂ ਦੇਖਦੇ ਹਾਂ ਆਪਣੀ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਐਵੇਂ ਮਾੜੇ ਮਾੜੇ ਮੁੱਦਿਆਂ ਤੇ ਬਹੁਤ ਜ਼ਿਆਦਾ ਵਿਰੋਧ ਕਰਦੇ ਰਹਿੰਦੇ ਆ, ਪ੍ਰੋਟੈਸਟ ਕਰਦੇ ਰਹਿੰਦੇ ਆ, ਤੇ ਪਰ ਅੱਜ ਦਾ ਜਿਹੜਾ ਮੇਨ ਮੁੱਦਾ ਆ ਉਹਦੀ ਸਪੋਰਟ ਦੇ ਵਿੱਚ ਜਾਣ ਦਾ ਹੈਗਾ ਆ। ਹੁਣ ਵੀਹ ਮਿੰਟਾਂ ਦੇ ਬਾਅਦ ਸਾਢੇ ਨੌ ਵਜੇ ਦੇ ਕਰੀਬ ਕੈਪੀਟਲ ਜੋ California ਦੀ ਸੈਕਰਾਮੈਂਟੋ ਆ, ਉੱਥੇ ਕੈਪੀਟਲ ਸਪਿੰਗ ਸਪੇਸ ਜਿਹੜੀ ਮੇਨ ਬਿਲਡਿੰਗ ਆ, ਦਸ ਸੌ ਇੱਕੀ ਓ ਸਟਰੀਟ ਰੂਮ ਨੰਬਰ ਬਾਈ ਸੌ, ਇੱਕ ਜ਼ੀਰੋ ਦੋ ਇੱਕ ਓ ਸਟਰੀਟ ਰੂਮ ਨੰਬਰ ਦੋ ਦੋ ਜ਼ੀਰੋ ਜ਼ੀਰੋ, ਇੱਥੇ Hearing ਹੋਣੀ ਆ।
ਜੀ
ਉਸ ਸੰਬੰਧ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ S B five oh nine bill ਜੋ ਆ ਆਪਣੇ ਅਸੈਂਬਲੀ ਮੈਂਬਰ ਜਸਮੀਤ kaur ਬੈਂਸ ਤੇ ਐਨਾ ਕੈਬਰਿਆਲੋ ਜੋ ਸਟੇਟ ਸੈਨੇਟਰ ਆ, ਇਹ ਲੈ ਕੇ ਆਏ ਹੈਗੇ ਆ। ਤੇ ਅਨਫੋਰਚੂਨੇਟਲੀ ਵੀਹ ਦੇ ਕਰੀਬ ਹਿੰਦੂ ਆਰਗੇਨਾਈਜੇਸ਼ਨਸ ਇਹਦਾ ਵਿਰੋਧ ਕਰ ਰਹੀਆਂ। ਹਾਲਾਂਕਿ ਇਸ ਬਿੱਲ ਦਾ ਮਤਲਬ ਇਹੀ ਆ ਵੀ ਅਮਰੀਕਾ ਦੇ ਵਿੱਚ ਅਮਰੀਕਨ ਸਿਟੀਜ਼ਨਸ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਲੈ ਕੇ ਹੈਗਾ ਕਿ ਕੋਈ ਵੀ ਜਿਹੜਾ California ਦਾ ਬਸ਼ਿੰਦਾ ਆ ਉਹਨੂੰ ਬਾਹਰ ਦੀ ਸਰਕਾਰ ਕਿਸੇ ਤਰ੍ਹਾਂ ਦੇ ਨਾਲ ਇੰਟੀਮੀਡੇਟ ਨਾ ਕਰ ਸਕੇ, ਉਹਨੂੰ ਡਰਾ ਨਾ ਸਕੇ, ਧਮਕਾ ਨਾ ਸਕੇ। ਹਰ ਇੱਕ ਦੇ ਕੋਲ ਆਜ਼ਾਦੀ ਨਾਲ ਰਹਿਣ ਦਾ ਆਪਣਾ ਹੱਕ ਹੈਗਾ ਆ। ਪਰ ਇਹਦੇ ਵਿਰੋਧ ਦੇ ਵਿੱਚ ਕੱਲ ਆਪਾਂ ਦੱਸਿਆ ਸੀ ਵੀ ਵੀਹ ਦੇ ਕਰੀਬ ਹਿੰਦੂ ਆਰਗੇਨਾਈਜੇਸ਼ਨਸ ਉਹਨਾਂ ਨੇ ਆਲਰੇਡੀ ਲੈਟਰ ਲਿਖ ਕੇ ਦੇ ਦਿੱਤੇ ਆ ਇਸ ਕਮੇਟੀ ਦੇ ਕੋਲ ਜਿੱਥੇ Hearing ਹੋਣੀ ਹੈਗੀ ਆ। ਆਪਣੇ ਕਿੰਨੇ ਕੁ ਲੋਕਾਂ ਨੇ ਦਿੱਤੇ, ਅਸੀਂ ਰੌਲਾ ਤਾਂ ਬਹੁਤ ਪਾ ਰਹੇ ਹਾਂ ਫਰਾਈਡੇ ਤੋਂ, ਹੁਣ ਪਤਾ ਨਹੀਂ ਹਜੇ ਤੱਕ ਜ਼ਿਆਦਾ ਅਪਡੇਟ ਨਹੀਂ ਆਈ, ਪਰ ਸਵੇਰ ਤੋਂ ਹੀ ਜਿਹੜੇ ਜਿਨ੍ਹਾਂ ਨੂੰ ਕੌਮ ਦਾ ਦਰਦ ਹੁੰਦਾ ਆ ਉਹ ਸਵੇਰ ਤੋਂ ਤੁਰੇ ਹੋਏ ਆ। ਮੈਨੂੰ ਕਾਲਾਂ ਆਈਆਂ ਸੀਗੀਆਂ ਰਾਜਪਾਲ ਸਿੰਘ ਉਹਨਾਂ ਦੀਆਂ, ਉਹ ਬੇਕਰਸਫੀਲਡ ਤੋਂ ਸਵੇਰੇ ਚਾਰ ਵਜੇ ਦੇ ਕਰੀਬ ਤੁਰੇ ਸੀ, ਉਹ ਆਲਰੇਡੀ ਪਹੁੰਚ ਚੁੱਕੇ ਆ। ਸਰਬਜੀਤ ਸਿੰਘ ਵਿਲੀਅਮਸ ਤੋਂ ਪਹੁੰਚ ਚੁੱਕੇ ਹੈਗੇ ਆ। ਇਸੇ ਤਰ੍ਹਾਂ ਰਾਜਕਰਨਵੀਰ ਸਿੰਘ ਹੋਣੀ, ਸਰਬਜੀਤ ਸਿੰਘ ਕਰਮਨ ਹੋਰ ਫਰਿਜ਼ਨੋ ਤੋਂ ਉਹ ਵੀ ਉੱਥੇ ਪਹੁੰਚਣ ਵਾਲੇ ਆ। ਫਰੀਮੋਂਟ ਤੋਂ ਕੁਝ ਬੀਬੀਆਂ ਆਲਰੇਡੀ ਉੱਥੇ ਪਹੁੰਚ ਚੁੱਕੀਆਂ ਹੈਗੀਆਂ। ਸੋ ਇੱਕ ਵਾਰੀ ਲੋਕੇਸ਼ਨ ਦੱਸਤੀ, ਬਾਅਦ ਚ ਆਪਾਂ ਕੁਝ ਟਰਾਈ ਕਰਾਂਗੇ ਜੇ ਰਾਜਕਰਨਵੀਰ ਸਿੰਘ ਉਹਨਾਂ ਨਾਲ ਸਾਡੀ ਇਸੇ ਹੀ ਗੱਲ, ਇਸੇ ਜਿਹੜੀਆਂ ਖਬਰਾਂ ਆ ਇਹਨਾਂ ਦੇ ਦੌਰਾਨ ਗੱਲਬਾਤ ਹੋਈ, ਕੋਸ਼ਿਸ਼ ਜ਼ਰੂਰ ਕਰਾਂਗੇ, ਨਹੀਂ ਤਾਂ ਉਹਦੀ ਜਿਹੜੀ ਕਵਰੇਜ ਆ ਉਹ ਬਾਅਦ ਦੇ ਵਿੱਚ ਤਾਂ ਜ਼ਰੂਰ ਸਾਰਿਆਂ ਨੂੰ ਜਿਹੜੀ ਆ ਸਾਂਝੀ ਕੀਤੀ ਜਾਊਗੀ।
ਜੀ ਬਿਲਕੁਲ,
ਹਜੇ ਵੀ ਜਿੰਨੇ ਸਾਡੇ ਜਿਹੜੇ ਸਰੋਤੇ ਹੈਗੇ ਆ ਸੁਣ ਰਹੇ ਹੈਗੇ ਆ, ਪਲੀਜ਼ ਖਾਸ ਕਰਕੇ ਜਿਹੜੇ ਸੈਕਰਾਮੈਂਟੋ, ਯੂਬਾ ਸਿਟੀ, ਐਲਗਰੋਵ, ਗੋਲਟ, ਸਟਾਕਟਨ ਏਰੀਏ ਦੇ ਆ, ਤੁਹਾਡੇ ਤੋਂ ਤਾਂ ਅੱਧੇ ਪੌਣੇ ਘੰਟੇ ਦਾ ਹੀ ਰਸਤਾ ਹੈਗਾ, ਬਾਹਲਾ ਦੂਰ ਨਹੀਂ ਹੈਗਾ।
ਵੱਖ-ਵੱਖ ਇਲਾਕੇ
ਉੱਥੇ ਜਾ ਕੇ ਹਾਜ਼ਰੀ ਲਵਾਓ ਆਪਣੀ ਤੇ ਕਹੋ ਅਸੀਂ ਸਪੋਰਟ ਦੇ ਵਿੱਚ ਆਏ ਹਾਂ। ਇੰਨਾ ਹੀ ਆ, ਕਿਸੇ ਨੇ ਬੋਲਣਾ ਨਹੀਂ ਹੈ, ਬਸ ਲਿਖ ਕੇ ਹੀ ਦੇਣਾ ਹੈਗਾ।
ਜੀ
ਤੇ ਬਾਕੀ ਹਜੇ ਤੱਕ ਵੀ ਜਿਹਦੇ ਜਿਹੜੇ ਗੁਰੂ ਘਰਾਂ ਨੇ ਕੋਈ ਆਪਣੀਆਂ ਆਰਗੇਨਾਈਜੇਸ਼ਨਸ ਹੈਗੀਆਂ, ਚਾਹੇ ਉਹ ਰਿਲੀਜੀਅਸ ਆ, ਚਾਹੇ ਉਹ ਸਪੋਰਟਸ ਨਾਲ ਰਿਲੇਟਡ ਆ, ਕਲਚਰ ਨਾਲ ਰਿਲੇਟਡ ਹੈਗੀਆਂ ਆ, ਸਾਹਿਤ ਨਾਲ ਰਿਲੇਟਡ ਆ, ਉਹਨਾਂ ਨੂੰ ਜ਼ਰੂਰ ਲੈਟਰ ਲਿਖਣੇ ਚਾਹੀਦੇ ਆ ਇਸ ਬਿੱਲ ਦੇ ਹੱਕ ਦੇ ਵਿੱਚ, ਕਿਉਂਕਿ ਇਹਦਾ ਕੋਈ ਕਿਸੇ ਧਰਮ ਨਾਲ ਹੋਰ ਕੋਈ ਲੈਣਾ ਦੇਣਾ ਨਹੀਂ ਹੈ। ਸਿਰਫ ਇਹ ਆ ਵੀ ਅਮਰੀਕਨ ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਦੇ ਲਈ ਜਿਹੜੀ ਆ ਪੁਲਿਸ ਏਜੰਸੀਜ਼ ਆ, ਉਹਨਾਂ ਨੂੰ ਟ੍ਰੇਨਿੰਗ ਹੋਊਗੀ ਜ਼ਰੂਰੀ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਭਈ ਕਿਤੇ ਬਾਹਰ ਦੇ ਗੈਂਗਸਟਰ ਆ ਕੇ ਤਾਂ ਨਹੀਂ ਇੱਥੇ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਫਿਰੌਤੀਆਂ ਲੈ ਰਹੇ ਹੈਗੇ ਆ, ਪਿਛਲੇ ਸਮੇਂ 'ਚ ਜੋ ਤੁਸੀਂ ਦੇਖਿਆ ਹੈਗਾ। ਸੋ ਇੱਕ ਵਾਰੀ ਫੇਰ ਐਡਰੈਸ ਦੱਸਦਾ ਮੈਂ, California ਦੀ ਜਿਹੜੀ ਮੇਨ ਸਟੇਟ ਬਿਲਡਿੰਗ ਹੈਗੀ ਆ ਸਟੇਟ ਆਫ California ਦੀ ਸੈਕਰਾਮੈਂਟੋ ਦੇ ਵਿੱਚ, ਉੱਥੇ ਇਹ Hearing ਹੋਣ ਜਾ ਰਹੀ ਆ ਸਾਢੇ ਨੌ ਵਜੇ। ਕੈਪੀਟਲ ਸਪਿੰਗ ਸਪੇਸ, ਗੂਗਲ ਤੇ ਸਰਚ ਕਰ ਲਿਓ, ਇੱਕ ਜ਼ੀਰੋ ਦੋ ਇੱਕ ਓ ਸਟਰੀਟ, ਰੂਮ ਨੰਬਰ ਦੋ ਦੋ ਜ਼ੀਰੋ ਜ਼ੀਰੋ।
ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਇਸ ਵੇਲੇ ਜਿਹੜੇ ਹਾਲਾਤ ਨੇ ਉਹ ਬਿਆਨ ਜ਼ਰੂਰ ਕਰਿਓ ਜੀ।
ਹਾਂਜੀ, ਬਸ ਅਸੀਂ ਪਹੁੰਚ ਕੇ ਅੰਦਰ ਨੂੰ ਜਿਹੜਾ ਉਹ ਜਾ ਰਹੇ ਹਾਂ ਜੀ, ਤੇ ਅੰਦਰ ਜਾਂਦਿਆਂ ਹੀ ਤੁਹਾਨੂੰ ਜਿਹੜਾ ਉਹ ਦੱਸਾਂਗੇ।
ਜੀ
ਸੋ ਮੈਂ ਆਲਰੇਡੀ ਜਿਹੜਾ ਉਹ ਦੇਖ ਰਿਹਾ ਵੀ ਕਾਫੀ ਜਿਹੜੇ ਆਪਣੇ ਇੱਥੇ ਲੋਕ ਨੇ, ਆਪਣੀ Punjabi ਕਮਿਊਨਿਟੀ ਦੇ ਲੋਕ ਆ, ਉਹ ਸਿੱਖ ਆ, ਉਹ ਜਿਹੜੇ ਇੱਥੇ ਪਹੁੰਚੇ ਹੋਏ ਆ। ਜਿਵੇਂ ਆਪਾਂ ਜਾਣਦੇ ਹੀ ਹਾਂ ਵੀ ਇਹ ਜਿਹੜਾ ਪੰਜ ਸੌ ਨੌਂ ਬਿੱਲ ਆ, ਉਸ ਨੂੰ ਲੈ ਕੇ ਇਹ ਇੱਕ ਜਿਹੜੀ ਵੱਡੀ ਪਹਿਲ ਕਦਮੀ ਆ ਉਹ ਚੱਲ ਰਹੀ ਆ, ਤਾਂ ਜੋ ਆਪਾਂ ਸਾਰੇ ਜਾਣੇ ਇਸ ਬਿੱਲ ਨੂੰ ਜਿਹੜਾ ਪਾਸ ਜਿਹੜਾ ਉਹ ਕਰਾਈਏ। ਸੋ ਵੱਡੀ ਗਿਣਤੀ ਦੇ ਵਿੱਚ ਮੈਂ ਦੇਖ ਰਿਹਾ ਵੀ ਲੋਕ ਜਿਹੜੇ ਉਹ ਪਹੁੰਚੇ ਹੋਏ ਆ। ਸੋ ਆਪਾਂ ਉਮੀਦ ਕਰਦੇ ਹਾਂ ਵੀ ਇਹ ਇਸ ਤਰੀਕੇ ਦੇ ਨਾਲ ਇਹ ਇਹ ਵਧੀਆ ਜਿਹੜਾ ਉਹ ਚੀਜ਼ ਜਿਹੜੀ ਉਹ ਰਹੇਗੀ। ਸੋ ਆਪਾਂ ਅੰਦਰ ਜਾ ਕੇ ਮੈਂ ਤੁਹਾਨੂੰ,
ਸੋ ਲੋਕੇਸ਼ਨ ਇੱਕ ਵਾਰੀ ਦੱਸ ਦਿਓ, ਕਿਉਂਕਿ ਆਪਾਂ ਨੂੰ ਕਾਲਸ ਬਹੁਤ ਆ ਰਹੀਆਂ ਸੀ ਵੀ ਕਿੱਥੇ ਕਰਕੇ ਹੈਗਾ।
ਹਾਂਜੀ, ਦਸ ਇਕੱਤੀ ਜਿਹੜਾ ਓ ਸਟਰੀਟ ਆ ਉੱਥੇ ਆ, ਇਹ ਕੈਪੀਟਲ ਦੇ ਨਾਲ ਹੀ ਆ। ਇੱਕ ਜਿਹੜੀ ਚੀਜ਼ ਨੂੰ ਜਿਹੜਾ ਉਹ ਛੱਡ ਕੇ, ਇੱਕ ਪਾਰਕਿੰਗ ਜਿਹੜੀ ਉਹ ਛੱਡ ਕੇ, ਇੱਕ ਜਿਹੜੀ ਸਟਰੀਟ ਆ ਉਹ ਛੱਡ ਕੇ ਆ। ਸੋ ਆਪਾਂ ਜਿਹੜਾ ਇਹੀ ਚੀਜ਼ ਪਾਰਕਿੰਗ ਦੀ ਥੋੜ੍ਹੀ ਜਿਹੀ ਦਿੱਕਤ ਆ ਜੀ, ਹੋਰ ਕੋਈ ਐਸੀ ਗੱਲ ਨਹੀਂ, ਕਿਉਂਕਿ ਵੀਕ ਡੇ ਆ। ਸੋ ਇੱਥੇ EMPLOYEE ਆ, ਉਹਨਾਂ ਨੇ ਵੀ ਬਾਹਰ ਵੀ ਪਾਰਕਿੰਗ ਲਾਈਆਂ ਹੁੰਦੀਆਂ, ਦੂਜੀਆਂ ਵੀ ਥੋੜ੍ਹੀਆਂ ਜਿਹੀਆਂ ਹੈਗੀਆਂ, ਪਰ ਆਲੇ ਦੁਆਲੇ ਤੁਹਾਨੂੰ ਲੱਭ ਜਾਂਦੀ ਆ ਪਾਰਕਿੰਗ। ਥੋੜ੍ਹਾ ਜਿਹਾ ਤੁਹਾਨੂੰ ਇੱਕ ਦੋ ਬਲੋਕ ਜਿਹੜੇ ਉਹ ਤੁਰਨੇ ਪੈ ਸਕਦੇ ਆ, ਬਟ ਉਹ ਵਧੀਆ ਢੰਗ ਦੇ ਨਾਲ ਜਿਹੜਾ ਉਹ ਕੰਮ ਚੱਲ ਰਿਹਾ ਆ ਤੇ ਲੋਕ ਮੈਂ ਦੇਖ ਰਿਹਾ ਵੀ ਪਹੁੰਚਦੇ ਨੇ, ਪਹੁੰਚੇ ਹੋਏ ਨੇ, ਤੇ ਅਸੀਂ ਵੀ ਬਸ ਅੰਦਰ ਜਿਹੜਾ ਉਹ ਦਾਖਲ ਹੋਣ ਵਾਲੇ ਹੀ ਹਾਂ।
ਜੀ ਜੀ ਸੋ ਅਸੀਂ ਅੱਗੇ ਵੀ ਤੁਹਾਡੇ ਤੋਂ ਜਾਣਕਾਰੀਆਂ ਰਾਜਕਰਨਵੀਰ ਸਿੰਘ ਜੀ ਲੈਂਦੇ ਰਹਾਂਗੇ। ਤੁਸੀਂ ਓਨਾ ਚਿਰ ਜਿਹੜੀਆਂ ਜਾਣਕਾਰੀਆਂ ਉਹ ਇਕੱਤਰ ਜ਼ਰੂਰ ਕਰਿਓ, ਇਕੱਠੀਆਂ ਜ਼ਰੂਰ ਕਰਿਓ।
ਜੀ ਬਿਲਕੁਲ, ਮੈਂ ਇੱਕ ਵਾਰੀ ਅੰਦਰ ਜਾ ਕੇ ਪਹੁੰਚ ਗਏ ਜੀ, ਤੇ ਮੈਂ ਤੁਹਾਡੇ ਨਾਲ ਫਿਰ ਅੰਦਰੋਂ ਤੁਹਾਡੇ ਨਾਲ ਕੰਟੈਕਟ ਕਰਦਾ ਹਾਂ, ਕਿਉਂਕਿ ਸਾਢੇ ਨੌ ਵਜੇ ਦਾ ਉਹਨਾਂ ਨੇ ਟਾਈਮ ਦਿੱਤਾ ਸੀ।
ਹਾਂਜੀ ਹਾਂਜੀ ਜੀ ਜੀ ਜੀ
ਰਸਤੇ 'ਚ ਮੀਂਹ ਵਗੈਰਾ, ਟ੍ਰੈਫਿਕ ਵਗੈਰਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾਰਮਲ ਹੁੰਦੀਆਂ ਜੀਆਂ, ਉਹ ਸਾਰਿਆਂ ਨੂੰ ਜਿਹੜੀਆਂ ਉਹ ਮਿਲੀਆਂ, ਤੇ ਤੁਹਾਨੂੰ ਉੱਥੇ ਅੰਦਰ ਪਹੁੰਚ ਕੇ ਤੁਹਾਨੂੰ ਮੈਂ ਤਾਜ਼ਾ ਜਿਹੜੀ ਸਥਿਤੀ ਉਹ ਨਾਲ ਦੇ ਨਾਲ ਜਿਹੜੀ ਉਹ ਜਾਣਕਾਰੀ ਦਿੰਦੇ ਹਾਂ ਜੀ।
ਹਾਂਜੀ ਜੀ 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 ਰਾਜਕਰਨਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇਹਨਾਂ ਜਾਣਕਾਰੀਆਂ ਜੀ
ਜੀ।
ਮਿਹਰਬਾਨੀ, ਧੰਨਵਾਦ।
ਜੀ ਆਪਣੇ ਨਾਲ ਜੀ
ਇੱਕ ਵਾਰੀ ਫੇਰ ਸਰੋਤਿਆਂ ਨੂੰ ਦੱਸਦੇ ਜਾਈਏ, ਜਿਹੜੇ ਸੈਕਰਾਮੈਂਟੋ ਕੈਪੀਟਲ ਜਾ ਰਹੇ ਅੱਜ S B five O nine transnational repression bill ਜੋ ਆ ਉਸ ਦੇ ਹੱਕ ਦੇ ਵਿੱਚ, ਤੇ ਉਹ ਲੋਕੇਸ਼ਨ ਹੈਗੀ ਕੈਪੀਟਲ ਸਪਿੰਗ ਸਪੇਸ, ਜੋ California ਦੀ ਕੈਪੀਟਲ ਹੈਗੀ ਆ ਸੈਕਰਾਮੈਂਟੋ ਚ, ten twenty one O Street, room number two two zero zero, ਬਾਈ ਸੌ ਨੰਬਰ ਆ ਰੂਮ ਦਾ।
ਹਾਂਜੀ zero ਜੀ
ਤੇ ਆਪਣੇ ਕਾਫੀ ਭੈਣ ਭਰਾ, ਬਜ਼ੁਰਗ, ਬੱਚੇ ਪਹੁੰਚੇ ਹੋਏ ਆ।
ਹਜੇ ਵੀ ਜਿਹੜਾ ਕੋਈ ਸੋਚ ਰਿਹਾ ਉਸ ਏਰੀਏ ਦੇ ਵਿੱਚ ਜ਼ਰੂਰ ਪਹੁੰਚੋ। ਮੈਨੂੰ ਲੱਗਦਾ ਇਹ ਕਾਫੀ ਲੰਮਾ ਸਮਾਂ ਚੱਲਣੀ ਹੈਗੀ ਆ Hearing. ਹੋ ਸਕਦਾ ਵਿਰੋਧ ਵਾਲੇ ਵੀ ਬਹੁਤ ਜ਼ਿਆਦਾ ਹੋਣ, ਕਿਉਂਕਿ ਵੀਹ ਦੇ ਕਰੀਬ ਤਾਂ ਆਰਗੇਨਾਈਜੇਸ਼ਨਸ ਨੇ ਆਲਰੇਡੀ ਲੈਟਰ ਦੇ ਦਿੱਤੇ ਹੈਗੇ ਆ। ਇੱਕ ਗੱਲ ਜ਼ਰੂਰ ਖੁਸ਼ੀ ਆ ਵੀ ਬਹੁਤ ਸਾਰੇ ਜਿਹੜੇ ਸਾਡੇ ਸਰੋਤੇ ਆ, ਉਹ ਕਹਿੰਦੇ ਅਸੀਂ ਇੰਡੀਵਿਜੂਅਲ ਲੈਵਲ ਦੇ ਉੱਤੇ ਵੀ ਸਾਰਿਆਂ ਨੂੰ ਈਮੇਲਸ ਲਿਖੀਆਂ ਹੈਗੀਆਂ, ਜਿੰਨੇ ਵੀ ਜਿਹੜੇ ਉਹਨਾਂ ਦੇ ਸੈਨੇਟਰ ਆ ਜਾਂ ਕਾਂਗਰਸਮੈਨ ਆ ਜਾਂ ਜਿਹੜੇ ਦੋਨੋਂ ਹੀ ਅਸੈਂਬਲੀ ਵੂਮਨ ਤੇ ਸੈਨੇਟਰ ਇਸ ਬਿੱਲ ਨੂੰ ਲੈ ਕੇ ਆਏ ਹੈਗੇ ਆ, ਉਹਨਾਂ ਦੀ ਈਮੇਲ ਇੱਕ ਵਾਰੀ ਫੇਰ ਮੈਂ ਦੱਸ ਦਿੰਦਾ, senator dot Ariguen at senate dot C A dot gov, Dana dot Williamson at gov dot C A dot gov, Paloma dot Elizalde at S E N dot C A dot gov, Jasmeet dot Bains at A S M dot C A dot gov ਤੇ Robert dot Rivas at A S M dot C A dot gov, senator dot Caballero at senate dot C A dot gov।
ਹਾਂਜੀ ਹਾਂ ਜੀ,
ਇਹ ਉਹਨਾਂ ਦੀਆਂ ਈਮੇਲਸ ਹੈਗੀਆਂ ਆ ਤੇ ਆਪਾਂ ਕੋਸ਼ਿਸ਼ ਕਰਦੇ ਆ ਇਹਨਾਂ ਨੂੰ ਜਿਹੜਾ ਆਪਣਾ YouTube ਵਾਲਾ ਚੈਨਲ ਆ, ਉਹਦੇ ਉੱਤੇ ਜਿਹੜਾ ਕਮੈਂਟ ਬਾਕਸ ਆ, ਉਹਦੇ ਉੱਤੇ ਵੀ ਜਿਹੜਾ ਪਾ ਦਿੱਤਾ ਜਾਵੇ।
ਉਹਦੇ ਵਿੱਚ
ਸੋ ਉਹ ਹੁਣ ਮੈਂ ਆਲਰੇਡੀ ਪਾ ਦਿੱਤਾ ਆ। ਸੋ ਜੇ ਕਿਸੇ ਨੂੰ ਈਮੇਲ ਚਾਹੀਦੀ ਹੈਗੀ ਆ ਇੰਡੀਵਿਜੂਅਲ ਲੈਵਲ ਤੇ ਵੀ, ਵੀ ਮੈਂ ਹਾਂ ਇਸ ਬਿੱਲ ਦੀ ਸਪੋਰਟ ਕਰਦਾ ਆ, ਤੁਸੀਂ ਈਮੇਲ ਲਿਖ ਸਕਦੇ ਹੋ। ਕੋਈ ਦੋ ਮਿੰਟ ਦਾ ਕੰਮ ਆ, ਪੰਜ ਮਿੰਟ ਦਾ, ਇਹ ਹਰ ਇੱਕ ਦਾ ਫਰਜ਼ ਬਣਦਾ ਹੈਗਾ। ਆਪਾਂ ਸਾਡੇ ਨਾਲ ਧੱਕਾ ਕਿਤੇ ਇੰਡੀਆ 'ਚ ਹੁੰਦਾ, ਕਿਤੇ ਵੀ ਹੁੰਦਾ, ਆਪਾਂ ਬਹੁਤ ਜ਼ੋਰ ਲਾਉਂਦੇ ਆ, ਪਰ ਜਿੱਥੇ ਆਪਾਂ ਰਹਿੰਦੇ ਆ, ਜਿੱਥੇ ਰਹਿਣਾ ਆ, ਜਿੱਥੇ ਸਾਡੇ ਨਿਆਣਿਆਂ ਨੇ, ਆਉਣ ਵਾਲੀਆਂ ਜਨਰੇਸ਼ਨਸ ਨੇ ਇਸ ਚੀਜ਼ ਨਾਲ ਪ੍ਰਭਾਵਿਤ ਹੋਣਾ, ਇਹ ਬਹੁਤ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਵੀ ਆਪਾਂ ਈਮੇਲ ਧੜਾ ਧੜ ਈਮੇਲਸ ਉਹਨਾਂ ਨੂੰ ਲਿਖੀਏ।
ਦੇਖੋ ਹਰਜੋਤ ਸਿੰਘ ਖਾਲਸਾ ਜੀ, ਗੱਲ ਇਹ ਆ ਵੀ ਆਪਣੇ ਲੋਕ ਉੱਥੇ ਵੀ ਧੱਕੇ ਦੇ ਖਿਲਾਫ ਲੜਦੇ ਨੇ, ਉੱਥੇ ਵੀ ਜਿੰਨਾ ਕੁ ਉਹਨਾਂ ਨੂੰ ਲੱਗਦਾ, ਜਿੰਨੇ ਕੁ ਉਹਨਾਂ ਕੋਲੇ ਆਰਥਿਕ ਵਸੀਲੇ ਨੇ, ਉਹ ਉਹਨਾਂ ਕੁ ਲੜ ਰਹੇ ਨੇ।
ਜੀ।
ਆਪਾਂ ਤਾਂ ਇੱਥੋਂ ਹੁਣ ਟਾਈਪ ਹੀ ਕਰਕੇ ਭੇਜਣਾ, ਜੇ ਆਪਾਂ ਈਮੇਲ ਦੇ ਰੂਪ ਦੇ ਵਿੱਚ ਵੀ ਲਿਖਣਾ। ਤੇ ਅੱਜ ਇੱਥੇ ਤਾਂ ਆਪਣੇ ਕੋਲੇ ਆਉਣ ਜਾਣ ਦੇ ਲਈ ਕਾਰਾਂ ਵੀ ਨੇ, ਪਾਰਕਿੰਗ ਥੋੜ੍ਹੀ ਦੂਰ ਹੋ ਸਕਦੀ, ਤੇ ਕਿੱਡੀ ਗੱਲ ਆ, ਲੋਕ ਉੱਥੇ ਝੱਖੜਾਂ ਦੇ ਵਿੱਚ, ਮੀਂਹਾਂ ਦੇ ਵਿੱਚ ਮੋਦੀ ਸਰਕਾਰ ਦੇ ਵਿਰੁੱਧ ਅੜੇ ਨੇ, ਧੁੱਪਾਂ ਦੇ ਵਿੱਚ ਬੈਠੇ ਰਹੇ ਸੜਕਾਂ ਦੇ ਉੱਤੇ, ਠੰਡ ਉਹਨਾਂ ਨੇ ਪਾਲੇ ਸੜਕਾਂ ਦੇ ਉੱਤੇ ਕੱਟੇ। ਸੋ ਆਪਾਂ ਫਿਰ ਇੱਥੇ ਵੀ ਉਹਨਾਂ ਨਾਲੋਂ ਜ਼ਿਆਦਾ ਸੋਰਸਸ ਵਾਈਜ਼ ਆਪਣੇ ਕੋਲੇ ਬਹੁਤ ਜ਼ਿਆਦਾ ਸਾਧਨ ਨੇ, ਆਪਣੀ ਲੜਾਈ ਉਸ ਤਰੀਕੇ ਦੇ ਨਾਲ ਹੋਰ ਜ਼ਿਆਦਾ ਜ਼ੋਰਦਾਰ ਤਰੀਕੇ ਦੇ ਨਾਲ ਆਪਾਂ ਲੜ ਸਕਦੇ ਹਾਂ, ਬਸ਼ਰਤੇ ਗੱਲ ਜਿਹੜੀ ਮੁੱਕਦੀ ਆ ਉਹ ਤੁਹਾਡੀ ਅੰਦਰੋਂ ਜਿਹੜੀ ਚਾਹਤ ਆ ਉਹਦੇ ਤੇ ਮੁੱਕਦੀ ਆ, will power ਤੁਹਾਡੇ 'ਚ ਕਿੰਨੀ ਆ। ਸੋ ਖੈਰ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਰਾਜਕਰਨਵੀਰ ਸਿੰਘ ਜੀ ਨਾਲ ਰਾਬਤਾ ਕਾਇਮ ਕਰ ਸਕੀਏ, ਕਿਉਂਕਿ ਹਲੇ ਉਹ ਪਹੁੰਚੇ ਸੀ, ਪਾਰਕਿੰਗ ਲੱਭ ਰਹੇ ਸੀ, ਪਰ ਫਿਰ ਵੀ ਉਹਨਾਂ ਨੇ ਰੁਕ ਕੇ ਆਪਣੇ ਨਾਲ ਜਾਣਕਾਰੀਆਂ ਜਿਹੜੀਆਂ ਉੱਥੋਂ ਦੀਆਂ ਸਾਂਝੀਆਂ ਕੀਤੀਆਂ। ਇੱਕ ਵਾਰੀ ਫਿਰ ਤੋਂ ਆਪਾਂ ਦੱਸ ਦਈਏ, ਇਹ ਜਿਹੜੀ ਕਮੇਟੀ ਦੀ Hearing ਆ ਇਹ ਹੋ ਰਹੀ ਆ ਕੈਪੀਟਲ ਸਵਿੰਗ ਸਪੇਸ ਦੇ ਵਿੱਚ ਇੱਕ ਇੱਕ ਜ਼ੀਰੋ ਦੋ ਇੱਕ ਉਹ ਸਟਰੀਟ ਜਿਹੜਾ ਉਹ ਇਲਾਕਾ, ਉਹ ਥਾਂ ਵਾ ਤੇ ਰੂਮ ਨੰਬਰ ਹੈਗਾ ਦੋ ਦੋ ਜ਼ੀਰੋ ਜ਼ੀਰੋ। ਇੱਥੇ ਜ਼ਰੂਰ ਪਹੁੰਚੋ। ਆਪਾਂ Punjabi Radio U S A ਲਗਾਤਾਰ ਤੁਹਾਨੂੰ ਸਾਰਿਆਂ ਨੂੰ ਹੋਕਾ ਦੇ ਰਿਹਾ ਕਿ ਪਹੁੰਚਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਸੋ ਹੋਰ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਉੱਤੇ ਵੀ ਆਪਾਂ ਜਿਹੜੀ ਝਾਤ ਖੋਰੀ ਆ ਕਰਦੇ ਚੱਲੀਏ। ਦੁਨੀਆ ਭਰ ਦੇ ਵਿੱਚ ਕੀ ਹੋਰ ਜਿਹੜੀਆਂ ਅਹਿਮ ਖਬਰਾਂ ਨੇ ਉਹਨਾਂ ਦੇ ਉੱਤੇ ਵੀ ਆਪਾਂ ਗੱਲ ਕਰੀਏ।
ਜੀ।
ਆਪਣੇ ਨਾਲ ਕੀ ਅਹਿਮ ਜਾਣਕਾਰੀਆਂ ਲੈ ਕੇ ਇੱਕ ਵਾਰ ਫਿਰ ਤੋਂ ਜੁੜ ਚੁੱਕੇ ਨੇ ਰਾਜਕਰਨਵੀਰ ਸਿੰਘ ਜੀ। ਰਾਜਕਰਨਵੀਰ ਸਿੰਘ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਆਵਾਜ਼ ਨੂੰ?
ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਜੀ
ਤੇ ਇਸ ਮੌਕੇ ਅਸੀਂ ਉਸ Hearing ਰੂਮ ਦੇ ਬਾਹਰ ਖੜੇ ਆ ਜਿੱਥੇ Hearing ਹੋਣੀ ਆ।
ਜੀ
ਸੋ ਕਾਫੀ ਜਿਹੜੇ ਸਿੱਖ ਇੱਥੇ ਆਲਰੇਡੀ ਪਹੁੰਚੇ ਆ, ਆਪਣਾ ਵੇਟ ਕਰ ਰਹੇ ਆ। ਜਿਹੜੀ ਇਹ Hearing ਕਮੇਟੀ ਦੇ ਵਿੱਚ ਏਜੰਡਾ ਵੱਖ-ਵੱਖ ਹੁੰਦਾ ਆ, ਆਪਣੇ ਜਿਹੜੇ ਏਜੰਡੇ ਦੀ ਵਾਰੀ ਨੰਬਰ ਦਸ ਤੇ ਆ। ਸੋ ਉਹਨਾਂ ਦੀ ਸਾਢੇ ਨੌ ਵਜੇ ਜਿਹੜੀ Hearing ਆਲਰੇਡੀ ਕਮੇਟੀ ਦੀ ਸ਼ੁਰੂ ਹੋ ਚੁੱਕੀ। ਉਹਨਾਂ ਨੇ ਵੱਖਰੇ ਵੱਖਰੇ ਏਜੰਡੇ ਤੋਂ ਬਾਅਦ ਜਾ ਕੇ ਆਪਣੇ ਜਿਹੜਾ S B five O nine bill ਆ, ਉਸ ਦੇ ਉੱਤੇ ਜਿਹੜਾ ਆ ਉਹਨਾਂ ਨੇ ਚਰਚਾ ਕਰਨੀ ਆ, ਗੱਲ ਕਰਨੀ ਆ।
ਹਾਂਜੀ
ਤੇ ਇੱਥੇ ਬਾਹਰ ਜਿੰਨੇ ਵੀ ਆਪਣੇ ਸੰਗਤ ਪਹੁੰਚੀ ਆ, ਵੱਖ-ਵੱਖ ਇਲਾਕਿਆਂ ਤੋਂ ਪਹੁੰਚੀ ਆ, ਵੱਖ-ਵੱਖ ਗੁਰੂ ਘਰਾਂ ਤੋਂ ਪਹੁੰਚੀ ਆ, ਲੋਕ ਜਿਹੜੇ ਸੁਣ ਕੇ ਆ ਉੱਥੇ ਪਹੁੰਚੇ ਆ, ਉਹ ਆ ਕੇ ਉਹਨਾਂ ਨੂੰ ਜਿਹੜਾ ਹੁਣ ਦੱਸਿਆ ਜਾ ਰਿਹਾ ਆ ਵੀ ਕਿਸ ਤਰੀਕੇ ਦੇ ਨਾਲ ਜਾ ਕੇ ਤੁਸੀਂ ਬੋਲਣਾ ਆ, ਵੀ ਆਪਣਾ ਨਾਮ ਦੱਸਣਾ ਆ, ਕਿਹੜੀ ਸੰਸਥਾ ਦੇ ਨਾਲ ਆ ਜਾਂ ਕਿਹੜੇ ਇਲਾਕੇ ਤੋਂ ਤੁਸੀਂ ਆਏ ਆ, ਤੇ ਤੁਸੀਂ ਇਹ ਦੱਸਣਾ ਵੀ ਅਸੀਂ ਸਪੋਰਟ ਦੇ ਵਿੱਚ ਆ S B five O nine bill ਦੇ ਲਈ। ਸੋ ਇੰਨਾ ਕਹਿਣ ਦਾ ਜਿਹੜਾ ਉੱਥੇ ਜਿੰਨੇ ਵੀ ਪਬਲਿਕ ਮੈਂਬਰ ਜਾਣਗੇ, ਉਹਨਾਂ ਸਾਰਿਆਂ ਨੂੰ ਬੋਲਣ ਦਾ ਜਿਹੜਾ ਉਸ ਦੇ ਵਿੱਚ ਉਹ ਮੌਕਾ ਹੋਣਾ ਆ।
ਜੀ
ਸੋ ਆਪਾਂ ਉਡੀਕ ਕਰ ਰਹੇ ਹਾਂ, ਜਿੱਦਾਂ ਹੀ ਆਪਣੀ Hearing ਇਸ ਬਾਬਤ ਸ਼ੁਰੂ ਹੁੰਦੀ ਆ ਤਾਂ ਉਹ ਉਹ ਚੀਜ਼ ਜਿਹੜੀ ਹੋਊਗੀ। ਸੋ ਕਾਫੀ ਸੰਗਤ ਜਿਹੜੀ ਇੱਥੇ ਪਹੁੰਚੀ ਆ, ਸੋ ਅਸੀਂ ਸਾਰਿਆਂ ਦਾ ਜਿਹੜੇ ਇੱਥੇ ਪਹੁੰਚੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਆਵਾਜ਼ ਹੋਕਾ ਦਿੱਤਾ ਤੇ ਉਹ ਇੱਥੇ ਆ ਕੇ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ।
ਹਾਂ ਜੀ ਬਿਲਕੁਲ। ਸੋ ਸਾਰਿਆਂ ਨੂੰ ਵਾਰੀ ਸਿਰ ਜਿਹੜਾ ਮੌਕਾ ਉਹ ਦਿੱਤਾ ਜਾਣਾ, ਸੋ ਤੁਸੀਂ ਆਪਣੀ ਜਿਹੜੀ ਰਾਏ ਆ ਉਹ ਦੇ ਸਕਦੇ ਹੋ। ਤੇ ਰਾਜਕਰਨਵੀਰ ਸਿੰਘ ਜੀ, ਇਹ ਕਦੋਂ ਕੁ ਸ਼ੁਰੂ ਹੋ ਰਿਹਾ? ਸਾਢੇ ਦਸ ਵਜੇ ਤੁਸੀਂ ਦੱਸਿਆ ਸੀ?
ਅਹ ਨਹੀਂ, ਸਾਢੇ ਨੌ ਵਜੇ ਸ਼ੁਰੂ ਹੋ ਚੁੱਕੀ ਹੈ Hearing।
ਸ਼ੁਰੂ ਹੋ ਚੁੱਕਿਆ ਜੀ।
ਆਪਣੀ ਜਿਹੜੀ ਵਾਰੀ ਆ ਉਹ ਏਜੰਡੇ ਦੇ ਵਿੱਚ ਦਸਵੇਂ ਨੰਬਰ ਤੇ ਆ।
ਹੂੰ ਹੂੰ
ਸੋ ਕੁਛ ਹੀ ਮਿੰਟਾਂ ਦੇ ਵਿੱਚ ਕਹਿ ਸਕਦੇ ਹਾਂ ਮੈਂ ਵੀ ਅੱਧੇ ਘੰਟੇ ਦੇ ਵਿੱਚ ਆਪਣੀ ਜਿਹੜੀ ਵਾਰੀ ਉਹ ਆ ਜਾਵੇਗੀ।
ਜੀ ਜੀ ਸੋ
ਤੇ ਆਪਣੇ ਸਮਰਥਕ ਇਸ ਬਿੱਲ ਦੇ ਕਿੰਨੇ ਕਾ ਤੇ ਵਿਰੋਧੀ ਕਿੰਨੇ ਕੁ ਉੱਥੇ ਪਹੁੰਚੇ ਹੋਏ ਆ?
ਵਿਰੋਧੀ ਭਾਜੀ ਅਜੇ ਤੱਕ ਮੈਨੂੰ ਕੋਈ ਦਿਖਿਆ ਨਹੀਂ ਇੱਥੇ, ਮੈਨੂੰ ਸਾਰੇ ਸਮਰਥਕ ਹੀ ਜਿਹੜੇ ਉਹ ਇਸ ਟਾਈਮ ਨਜ਼ਰ ਆ ਰਹੇ ਆ। ਸੋ ਕਹਿ ਸਕਦੇ ਹਾਂ ਵੀ ਕਾਫੀ ਕਈ ਦਰਜਨ ਇੱਥੇ ਪਹੁੰਚੇ ਹੋਏ ਆ ਤੇ ਉਹ ਆਪਣਾ ਅੰਦਰ ਜਾਣ ਦੀ ਉਡੀਕ ਦੇ ਵਿੱਚ ਆ, ਵੇਟ ਦੇ ਵਿੱਚ ਆ ਵੀ ਕਦੋਂ ਆਪਾਂ ਪੰਜ ਸੌ ਨੌ ਬਿੱਲ ਦੇ ਉੱਤੇ ਸਾਨੂੰ ਬੋਲਣ ਦਾ ਮੌਕਾ ਮਿਲੇਗਾ।
ਜੀ।
ਜੀ ਜੀ
ਸੋ ਬਹੁਤ ਦੂਰੋਂ ਦੂਰੋਂ ਵੀ ਆਏ, ਸਵੇਰੇ ਕਾਲਾਂ ਆਈਆਂ ਸੀ ਬੇਕਰਸਫੀਲਡ ਤੋਂ, ਵਿਲੀਅਮਸ ਤੋਂ, ਫਰਿਜ਼ਨੋ ਤੋਂ, ਹੋਰ ਵੀ ਤੁਹਾਨੂੰ ਮਿਲੇ ਆ ਜਿਹੜੇ ਸੰਗਤਾਂ?
ਹਾਂਜੀ ਹਾਂਜੀ ਬਿਲ ਬਿਲਕੁਲ ਬੇ ਏਰੀਏ ਤੋਂ ਲੈ ਕੇ ਦੂਰ ਤੱਕ ਜਿਹੜੇ ਉਹ ਸਾਰੇ ਜਣੇ ਨੂੰ ਸੰਗਤ ਜਿਹੜੀ ਉਹ ਮਿਲੀ ਆ, ਪਹੁੰਚੇ ਹੋਏ ਨੇ ਤੇ ਉਡੀਕ ਦੇ ਵਿੱਚ ਵੀ ਆਪਾਂ ਅੰਦਰ ਜਾਈਏ ਤੇ ਇਸ ਬਿੱਲ ਦੇ ਬਾਬਤ ਜਿਹੜਾ ਉਹ ਦੱਸ ਸਕੀਏ। ਸੋ ਇਹ ਆਪਣੇ ਜਿਹੜੇ ਨਾ ਸਰੋਤਿਆਂ ਤੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਦੱਸਦੇ ਜਾਈਏ ਵੀ ਇਸ ਬਿੱਲ ਦੇ ਉਲਟ ਆਲਰੇਡੀ ਪੰਦਰਾਂ ਤੋਂ ਵੱਧ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨ ਹੈ ਐਚ ਐਫ ਦੇ ਨਾਲ ਉਹਨਾਂ ਨੇ ਤੇ ਕੁਛ ਜਿਹੜੀਆਂ ਉਹਨਾਂ ਨੇ ਇਜ਼ਰਾਈਲੀ ਆਰਗੇਨਾਈਜੇਸ਼ਨਾਂ ਨੂੰ ਵੀ ਨਾਲ ਮਿਲਾ ਕੇ ਇਸ ਬਿੱਲ ਦੀ ਵਿਰੋਧਤਾ ਦੇ ਵਿੱਚ ਕਦਮ ਜਿਹੜੇ ਚੁੱਕੇ ਆ। ਤੇ ਹੁਣ ਆਪਾਂ ਨੂੰ ਇਹ ਮੌਕਾ ਆ ਵੀ ਇਸ ਬਿੱਲ ਨੂੰ ਕਮੇਟੀ ਚੋਂ ਪਾਸ ਕਰਾ ਕੇ, ਸੈਨੇਟ ਚੋਂ ਪਾਸ ਕਰਾ ਕੇ, ਅਸੈਂਬਲੀ ਚੋਂ ਪਾਸ ਕਰਾ ਕੇ, ਇਵੈਂਚੁਅਲੀ ਜਿਹੜੇ ਗਵਰਨਰ ਇਸ ਨੂੰ ਜਿਹੜੇ ਬਿੱਲ ਨੂੰ ਪਾਸ ਕਰਾ ਕੇ ਜਿਹੜਾ ਉਹ ਸਾਈਨ ਜਿਹੜਾ ਉਹ ਕਰਾਉਣੇ ਆ। ਸੋ ਇਹ ਆਪਣਾ ਜਿਹੜਾ ਮਿਸ਼ਨ ਆ, ਇਹ ਆਪਣਾ ਜਿਹੜਾ ਟੀਚਾ ਆ, ਤੇ ਆਪਾਂ ਕਹਿ ਸਕਦੇ ਵੀ ਆਪਾਂ ਪਹਿਲੀ ਪੌੜੀ ਦੇ ਉੱਤੇ ਹੈਗੇ ਆ ਇਸ ਟਾਈਮ।
ਜੀ ਜੀ ਬਿਲਕੁਲ।
ਜੀ।
ਸੋ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਵੀ ਹਲੇ ਰਸਤੇ ਦੇ ਵਿੱਚ ਨੇ, ਹਿੰਮਤ ਮਾਰ ਕੇ ਜ਼ਰੂਰ ਪਹੁੰਚਣਗੇ ਤੇ ਆਪਣਾ ਜਿਹੜੀ ਰਾਏ ਆ, ਆਪਣਾ ਜਿਹੜਾ ਕਮੈਂਟ ਆ, ਉੱਥੇ ਜਾ ਕੇ ਬਿੱਲ ਦੇ ਉੱਤੇ ਜ਼ਰੂਰ ਦੇਣਗੇ। ਜੀ
ਜੀ ਬਿਲਕੁਲ, ਰਾਏ ਰਾਏ ਸਿਰਫ ਹੱਕ ਦੇ ਵਿੱਚ, ਸਪੋਰਟ ਦੇ ਵਿੱਚ ਆ, ਜਿਹੜੀ ਜਿਹੜੀ ਉੱਦਾਂ ਵਿਚਾਰ ਜਿਹੜੀ ਸ਼ਾਇਦ ਉਹਨਾਂ ਨੇ ਨਹੀਂ ਬੋਲਣ ਦੇਣੇ, ਸਿਰਫ ਇੰਨਾ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਉਸ ਬਿੱਲ ਦੇ ਹਮਾਇਤ ਜਾਂ ਉਲਟ ਚ ਆ।
ਹੂੰ ਹੂੰ
ਸੋ ਇੱਥੇ ਆਪਣੇ ਜਿੰਨੇ ਵੀ ਲੋਕ ਪੰਜਾਹ ਤੋਂ ਸੌ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਆ, ਉਹ ਸਾਰੇ ਜਾਣੇ ਉਸ ਦੀ ਹਮਾਇਤ ਦੇ ਲਈ ਜਿਹੜੇ ਉਹ ਬੋਲਣਗੇ ਉੱਥੇ।
ਹਾਂਜੀ ਜੀ
ਸੋ ਤੁਹਾਨੂੰ ਲੱਗਦਾ ਵੀ ਮੇਬੀ ਅੱਧੇ ਕੁ ਘੰਟੇ ਸ਼ੁਰੂ ਹੋਊਗਾ ਜਾਂ ਹੋਰ ਟਾਈਮ ਲੱਗ ਸਕਦਾ?
ਜੀ ਲੱਗ ਸਕਦਾ ਜੀ, ਅੱਧਾ ਘੰਟਾ ਆਪਾਂ ਕਹਿ ਸਕਦੇ ਵੀ ਮਿਨੀਮਮ ਜਿਹੜਾ ਉਹ ਲੱਗ ਸਕਦਾ। ਜਿੱਦਾਂ ਹੀ ਕੋਈ ਅਪਡੇਟ ਹੁੰਦੀ ਹੈ ਮੈਂ ਤੁਹਾਨੂੰ ਆਪਣੇ ਜਿਹੜੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜਦੋਂ ਆਪਾਂ ਜਾਣਕਾਰੀ ਦੇਵਾਂਗੇ।
ਜੀ ਜੀ
ਸੋ ਬਿਲਕੁਲ ਧੰਨਵਾਦ ਬਹੁਤ ਬਹੁਤ ਤੁਹਾਡਾ।
ਧੰਨਵਾਦ ਰਾਜਕਰਨਵੀਰ ਸਿੰਘ।
ਤੇ ਸਰੋਤਿਆਂ ਨੂੰ ਇੱਕ ਵਾਰੀ ਫੇਰ ਦੱਸਦੇ ਜਾਈਏ, ਜਿੰਨੇ ਵੀ ਸਾਡੇ ਜਿਹੜੇ ਸਰੋਤੇ ਆ, ਆਪਣੇ ਭੈਣ ਭਰਾ ਸੁਣਦੇ ਜਾ ਰਹੇ ਹੈਗੇ ਆ ਤੁਹਾਡੇ ਸੈਕਰਾਮੈਂਟੋ ਚੌਦਾਂ ਸੌ ਸੱਤਰ ਏ ਐਮ ਤੇ ਜਾਂ ਫਰਿਜ਼ਨੋ ਚ ਫਰਿਜ਼ਨੋ ਤੋਂ ਤੇਰਾਂ ਸੌ ਤੇ, ਇੱਧਰ ਯੂਬਾ ਸਿਟੀ ਤੋਂ ਚੌਦਾਂ ਸੌ ਪੰਜਾਹ ਏ ਐਮ ਤੇ, ਸਟਾਕਟਨ ਮੋਡੈਸਟੋ ਪੰਦਰਾਂ ਸੌ ਸੱਤਰ ਨੌ ਸੌ ਵੀਹ ਏ ਐਮ ਤੇ।
ਧੰਨਵਾਦ।
ਸੋ ਹਜੇ ਵੀ ਸਮਾਂ ਹੈਗਾ, ਅੱਧੇ ਘੰਟੇ 'ਚ ਸ਼ਾਇਦ Hearing ਉਸ ਬਿੱਲ ਦੇ ਉੱਤੇ ਸ਼ੁਰੂ ਹੋਣੀ ਆ। ਤੇ ਕੈਪੀਟਲ ਸਵਿੰਗ ਸਪੇਸ ਦਸ ਸੌ ਇੱਕੀ ਓ ਸਟਰੀਟ, ਰੂਮ ਨੰਬਰ ਬਾਈ ਸੌ, ਉੱਥੇ ਪਹੁੰਚ ਸਕਦੇ ਆ। ਤੇ ਸਾਡੇ ਟੀਮ ਦੇ ਮੈਂਬਰ ਰਾਜਕਰਨਵੀਰ ਸਿੰਘ ਹੁਣੀ ਉੱਥੇ ਪਹੁੰਚੇ ਹੋਏ ਆ, ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਆ। ਸੋ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਵੀ ਇਸ ਬਿੱਲ ਨੂੰ ਪਾਸ ਕਰਾਈਏ ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਆ ਉਹ ਸੇਫਟੀ ਦੇ ਨਾਲ, ਸਿਕਿਉਰਿਟੀ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਸਕਣ।
ਹਾਂਜੀ ਬਿਲਕੁਲ। ਸੋ ਆਪਣੇ ਨਾਲ ਜੁੜੇ ਸਨ ਰਾਜਕਰਨਵੀਰ ਸਿੰਘ ਜੀ, ਜਿਹੜੇ ਕਿ ਇਸ ਵੇਲੇ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਬਿੱਲ ਹੈ S B five oh nine committee ਦੀ Hearing ਤੇ ਪਹੁੰਚੇ ਹੋਏ ਨੇ। ਇਸ ਟਾਈਮ ਤੁਹਾਡੀ ਵੀ ਉਡੀਕ ਉੱਥੇ ਕੀਤੀ ਜਾ ਰਹੀ ਹੈ ਕੈਪੀਟਲ ਸਵਿੰਗ ਸਪੇਸ ਦੇ ਉੱਤੇ, ਇੱਕ ਜ਼ੀਰੋ ਦੋ ਇੱਕ ਓ ਸਟਰੀਟ ਦੇ ਉੱਤੇ, ਰੂਮ ਨੰਬਰ ਜਿੱਥੇ ਦੋ ਦੋ ਜ਼ੀਰੋ ਜ਼ੀਰੋ ਹੈ। ਸੋ ਟਾਈਮ ਜਿਹੜਾ ਆਲਰੇਡੀ ਸ਼ੁਰੂ ਹੋ ਚੁੱਕਿਆ, ਅੱਧੇ ਘੰਟੇ ਦੇ ਵਿੱਚ ਉਹਨਾਂ ਨੇ ਤੁਹਾਡੀ ਰਾਏ ਵੀ ਲੈਣੀ ਆ, ਤੁਸੀਂ ਹੱਕ ਦੇ ਵਿੱਚੋਂ ਜਾਂ ਤੁਸੀਂ ਵਿਰੋਧ ਦੇ ਵਿੱਚੋਂ, ਹੱਕ ਵਾਲੇ ਲੋਕ ਉੱਥੇ ਪਹੁੰਚੇ ਹੋਏ ਨੇ, ਰਾਜਕਰਨਵੀਰ ਸਿੰਘ ਜੀ ਨੇ ਦੱਸਿਆ ਹੀ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਜਿਹੜੀਆਂ ਜਾਣਕਾਰੀਆਂ ਨੇ ਇਸ ਬਿੱਲ ਦੇ ਬਾਬਤ ਉਸ Punjabi Radio U S A ਦੇ ਉੱਤੇ ਸਾਂਝੀਆਂ ਕਰਦੇ ਰਹਾਂਗੇ।
ਸੋ ਇੱਥੇ ਹੀ ਆਪਾਂ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਹਾਂ। ਮੇਰੇ ਹਰਜੋਤ ਸਿੰਘ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਸੁਣਦੇ ਰਹੋ Punjabi Radio U S A.
ਤੇ ਪ੍ਰਵੀਨ ਸ਼ਰਮਾ ਵੱਲੋਂ ਸਤਿ ਸ਼੍ਰੀ ਅਕਾਲ।
ਬਾਕੀ ਜਿਹੜਾ ਸ਼ਾਮ ਦਾ ਸਾਡਾ ਜਿਹੜਾ ਅਪਡੇਟ California ਪ੍ਰੋਗਰਾਮ ਹੋਣਾ ਆ, ਉਹਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਸਾਰਾ ਕੁਝ ਸਾਂਝਾ ਕਰਾਂਗੇ ਵੀ ਕੀ ਕੁਝ ਉੱਥੇ ਵਾਪਰਿਆ ਹੈਗਾ।
ਕਾਰਵਾਈ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ। ਜੁੜ ਸੁਣਦੇ ਰਹੋ Punjabi Radio U S A ਤੇ Punjabi Radio U S A ਦੇ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਈ ਕਲਿੱਪਸ ਜਿਹੜੀਆਂ ਜਾਣਕਾਰੀਆਂ ਨੇ ਵੀਡੀਓਜ਼ ਦੇ ਰੂਪ ਦੇ ਵਿੱਚ ਕੱਢਦੇ ਹਾਂ। Punjabi Radio U S A ਦੇ ਸਾਰੇ ਜਿਹੜੇ ਪਲੇਟਫਾਰਮਸ ਨੇ, ਸੋਸ਼ਲ ਮੀਡੀਆ ਦੇ ਮੰਚ ਨੇ, ਚਾਹੇ ਉਹ ਇੰਸਟਾਗ੍ਰਾਮ ਆ, ਚਾਹੇ ਉਹ ਟਿਕਟੌਕ ਆ, ਚਾਹੇ ਉਹ Punjabi ਟੀਵੀ ਯੂਐਸਏ ਦਾ ਜਿਹੜਾ ਅਫੀਸ਼ੀਅਲ ਚੈਨਲ ਆ YouTube ਦਾ, ਉਹਦੇ ਆਪਾਂ ਅਪਲੋਡ ਕਰਦੇ ਹਾਂ। ਤੁਸੀਂ ਉੱਥੇ ਜਾ ਕੇ ਉਹਨਾਂ ਸਾਰੇ ਮੰਚਾਂ ਨੂੰ, ਟਵਿੱਟਰ ਨੂੰ ਫੋਲੋ ਕਰੋ, ਇੰਸਟਾਗ੍ਰਾਮ, ਟਿਕਟੌਕ ਨੂੰ ਲਾਈਕ ਜ਼ਰੂਰ ਕਰੋ ਤੇ ਇਸੇ ਤਰ੍ਹਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।